CK boutique video ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਵੇਂ ਮੈਕਚਨ ਸੂਟ ਹੈ ਆਪਣਾ, ਇਹ ਕਮੀਜ਼ ਆ, ਸਲਵਾਰ ਦਾ ਕੱਪੜਾ ਸੀਗਾ ਨਾਲ ਆਪਣਾ। ਸਲਵਾਰ ਦੇ ਕੱਪੜੇ 'ਚੋਂ ਆਪਣਾ ਡਿਜ਼ਾਈਨ ਬਣਾਉਣ ਵਾਸਤੇ ਕੱਪੜਾ ਨਹੀਂ ਬਚਿਆ ਹੈਗਾ। ਕਈ ਵਾਰੀ 2.5 ਮੀਟਰ ਦਾ ਕੱਟ ਹੁੰਦਾ, ਉਹਦੇ ਵਿੱਚ ਕੱਪੜਾ ਨਹੀਂ ਬਚਦਾ ਹੈਗਾ। ਇਸ ਤਰ੍ਹਾਂ ਕਮੀਜ਼ ਦੇ ਸਲਵਾਰ ਨਾਲ ਦਾ ਸੇਮ ਪ੍ਰੋਪਰ ਆ, ਨੀਚੇ ਬਾਰਡਰ ਦਿੱਤਾ ਹੋਇਆ। ਆਪਣੀ ਕਮੀਜ਼ ਦੀ ਲੈਂਥ ਥੋੜ੍ਹੀ ਜਿਹੀ ਵੱਧ ਵਾ, ਆਪਾਂ ਕਮੀਜ਼ ਦੀ ਲੰਬਾਈ ਚੌੜਾਈ ਨਾਪ ਦੇ ਹਿਸਾਬ ਨਾਲ ਕਟਾਈ ਕਰ ਲਈਏ। ਹੁਣ ਆਪਣਾ ਨੀਚੇ ਜਿਹੜਾ ਕੱਪੜਾ ਬਚਿਆ ਹੋਇਆ ਪਿੰਕ ਰੰਗ ਦਾ, ਇਹ ਵਾਲਾ, ਇਹਨੂੰ ਆਪਾਂ ਕੱਟ ਲਵਾਂਗੇ। ਕਸਟਮਰ ਦੇ ਹੁੰਦੇ ਵਿੱਚ ਵੈਸੇ ਵੀ ਡਿਜ਼ਾਈਨ ਵੀ ਸਾਡਾ ਜ਼ਰੂਰੀ ਚਾਹੀਦਾ, ਕਈ ਵਾਰੀ ਕੱਪੜਾ ਨਹੀਂ ਬਚਦਾ ਹੈਗਾ। ਹੁਣ ਆਪਾਂ ਜਿਹੜਾ ਡਿਜ਼ਾਈਨ ਦੀ ਪੱਟੀ ਹੈ, ਇਹਨੂੰ ਇਸ ਤਰ੍ਹਾਂ ਪ੍ਰੋਪਰ ਕੱਟ ਲਾਂਗੇ। ਇਹਦੇ ਨੀਚੇ ਹੁਣ ਆਪਾਂ ਫਲਾਵਰ ਦੇ ਹਿਸਾਬ ਨਾਲ ਥੱਲੇ ਜੋੜ ਪਾ ਕੇ ਨੀਚੇ ਲੇਡੀ ਕਰਨ ਵਾਸਤੇ ਥੱਲੇ ਦੂਸਰਾ ਕੱਪੜਾ ਅਟੈਚ ਕਰਾਂਗੇ। ਇਹ ਹੁਣ ਕੱਪੜਾ ਆਪਾਂ ਇਸ ਤਰੀਕੇ ਡਿਜ਼ਾਈਨ ਬਣਾਉਣ ਵਾਸਤੇ ਕੱਟ ਲਿਆ। ਇਧਰੋਂ ਜਿਹੜਾ ਥੋੜ੍ਹਾ ਸਫਾਈ ਦੇ ਦਾਂਗੇ, ਧਾਗੇ ਵਗੈਰਾ ਕੱਟ ਦਾਂਗੇ। ਸਾਫ ਕਰਕੇ ਇਸ ਦੇ ਉੱਤੇ ਹੁਣ ਆਪਾਂ ਜਿਵੇਂ ਵੈਨ ਪੱਟੀ ਆਪਾਂ ਇਸ ਤਰ੍ਹਾਂ ਬਣੀ ਬਣਾਈ ਰੈਡੀਮੇਡ ਮਿਲ ਜਾਂਦੀ ਮਾਰਕੀਟ 'ਚੋਂ। ਇਸ ਤਰ੍ਹਾਂ ਇੱਕ ਪਾਸਾ ਹੁੰਦਾ ਪ੍ਰੈਸ ਨਾਲ ਚਿਪਕਣ ਵਾਸਤੇ, ਜਿਹੜਾ ਸ਼ਾਈਨਿੰਗ ਵਾਲਾ ਹੁੰਦਾ ਚਮਕਦਾ, ਉਹ ਇਸ ਤਰ੍ਹਾਂ ਕੱਪੜੇ ਨਾਲ ਅਟੈਚ ਹੋ ਜਾਏਗਾ। ਜਿਹੜਾ ਦੂਸਰਾ ਵੇ ਉਹ ਉੱਪਰ ਰੱਖਾਂਗੇ। ਇਸ ਤਰੀਕੇ ਹੁਣ ਆਪਾਂ ਇਹਨੂੰ ਪ੍ਰੈਸ ਨਾਲ ਇਸ ਤਰ੍ਹਾਂ ਹੁਣ ਆਪਾਂ ਪੱਟੀ ਦੇ ਵਿੱਚ ਇਹਨੂੰ ਚਮਕੀਲਾ ਪਾਸਾ ਜਿਹੜਾ ਚਮਕਦਾ ਹੈ, ਉਹਨੂੰ ਨੀਚੇ ਰੱਖ ਕੇ, ਪੱਟੀ ਦੇ ਸੈਂਟਰ ਵਿੱਚ ਰੱਖ ਕੇ, ਇਸ ਤਰ੍ਹਾਂ ਜਿੰਨੀ ਪੱਟੀ ਉਨੀ ਆਪਾਂ ਕੱਟ ਲਵਾਂਗੇ। ਕੱਟਣ ਤੋਂ ਬਾਅਦ ਆਪਾਂ ਇਹਨੂੰ ਸੈਂਟਰ 'ਚ ਰੱਖ ਲਿਆ ਪੱਟੀ ਨੂੰ, ਉਧਰ ਵੀ ਪਿੰਕ ਉਨਾ ਹੀ ਹੈ, ਕੱਪੜਾ ਉਨਾ ਉੱਧਰ। ਇਸ ਤਰ੍ਹਾਂ ਹੁਣ ਆਪਾਂ ਪ੍ਰੈਸ ਨਾਲ ਇਧਰੋਂ ਵੀ ਫੋਲਡ ਕਰ ਦਾਂਗੇ ਇਸ ਤਰੀਕੇ। ਤੇ ਆਪਾਂ ਕਮੀਜ਼ ਦੇ ਬੈਕ ਪੱਲੇ ਦੇ ਘੇਰੇ ਤੋਂ ਪੱਟੀ ਕੱਟੀ ਹੈ ਪ੍ਰੋਪਰ, ਇਸ ਤਰ੍ਹਾਂ ਫੇਰ ਦੇਣੀ ਹੈ। ਇਸੇ ਤਰ੍ਹਾਂ ਹੀ ਇਧਰੋਂ। ਇਸ ਤਰ੍ਹਾਂ ਨੈਕ ਡਿਜ਼ਾਈਨ ਬਣਾਉਣ ਵਾਸਤੇ ਆਪਣੀ ਪੱਟੀ ਹੁਣ ਤਿਆਰ ਹੋ ਗਈ ਹੈ। ਆਪਣਾ ਸਿੱਧਾ ਪਾਸਾ ਆ ਗਿਆ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਤਰੀਕੇ ਆਪਾਂ ਡਿਜ਼ਾਈਨ ਤਿਆਰ ਕਰਨਾ ਹੈ। ਇਸ ਤਰੀਕੇ ਹੁਣ ਆਪਣੀ ਪਹਿਲਾਂ ਹੀ ਇਹ ਇਸ ਤਰ੍ਹਾਂ ਪੱਟੀ ਸੈਂਟਰ ਵਿੱਚ ਬਣੀ ਹੋਈ ਹੈ। ਨਾਪ ਦੇ ਹਿਸਾਬ ਨਾਲ ਆਪਾਂ ਲੰਬਾਈ ਚੌੜਾਈ ਕੱਟ ਕੇ ਤੀਰੇ ਵਗੈਰਾ ਦੀ ਕਟਾਈ ਕਰ ਲਈ ਹੈ। ਸਭ ਤੋਂ ਪਹਿਲਾਂ ਆਪਾਂ ਜਿੰਨਾ ਨੈਕ ਤਿਆਰ ਕਰਨਾ ਵਾ, ਉਹਦੀ ਨਿਸ਼ਾਨੀ ਲਗਾਵਾਂਗੇ। 6.5 ਇੰਚ ਆਪਾਂ ਨੈਕ ਤਿਆਰ ਕਰਨਾ ਵਾ, 7 ਇੰਚ ਦੀ ਨਿਸ਼ਾਨੀ ਲਗਾ ਲਾਂਗੇ। ਇਹ ਆਪਣੇ 7 ਇੰਚ ਦੀ ਨਿਸ਼ਾਨੀ ਲੱਗ ਚੁੱਕੀ ਹੈ। ਇੱਥੇ ਤੱਕ ਆਪਾਂ ਨੈਕ ਤਿਆਰ ਕਰਨਾ ਵਾ। ਜਿਹੜੀ ਆਪਾਂ ਪੱਟੀ ਡਿਜ਼ਾਈਨ ਲਈ ਲਗਾਵਾਂਗੇ, ਉਹ ਲਗਾਵਾਂਗੇ ਆਪਾਂ 5.5 ਇੰਚ ਤੱਕ। ਇਹ 5.5 ਇੰਚ ਦੀ ਨਿਸ਼ਾਨੀ ਆ ਗਈ। ਇਹ 7 ਇੰਚ ਦੀ ਆ ਗਈ ਆਪਣੀ। ਇਸ ਤਰ੍ਹਾਂ ਨੈਕ ਤਿਆਰ ਕਰਨਾ।
ਨੈਕ ਬਣਾਉਣ ਤੋਂ ਪਹਿਲਾਂ ਹੀ ਆਪਾਂ ਪੱਟੀ ਲਾਵਾਂਗੇ। ਇਸ ਤਰੀਕੇ ਆਪਾਂ ਪੱਟੀ ਤਿਆਰ ਕਰ ਲਈਏ। ਇਹਦੇ ਵਿੱਚ ਨਾਲ ਆਪਾਂ ਇਹ ਵਾਲੀ ਜਿਗਜੈਗ ਲੈਸ ਲਗਾਵਾਂਗੇ ਬਲੈਕ ਕਲਰ ਦੀ। ਇਸ ਤਰੀਕੇ ਨਾਲੇ ਆਪਾਂ ਸੀਨ ਲਗਾਵਾਂਗੇ, ਨਾਲੇ ਹੀ ਲੈਸ ਅਟੈਚ ਕਰਾਂਗੇ। ਇੰਨੀ ਆਪਾਂ ਸਪੇਸ ਦੇ ਦਾਂਗੇ। ਉੱਪਰ ਨਾਲ ਦਾ ਹੀ ਧਾਗਾ ਆਪਾਂ ਲਾਵਾਂਗੇ ਪਿੰਕ ਰੰਗ ਦਾ, ਨੀਚੇ ਆਪਣਾ ਵਾਈਟ ਹੀ ਚੱਲੇਗਾ। ਇਸ ਤਰੀਕੇ ਹੁਣ ਆਪਾਂ ਮੋੜ ਪਾ ਕੇ ਸੀਨ ਲਾਵਾਂਗੇ। ਇਸ ਤਰ੍ਹਾਂ ਕਰ ਲੈਣਾ ਆਪਾਂ। ਇਸ ਤਰੀਕੇ ਹੁਣ ਆਪਾਂ ਇੱਧਰ ਵਾਲੀ ਸਾਈਡ ਤੇ ਲੈਸ ਲਗਾਵਾਂਗੇ। ਨਾਲੇ ਲੈਸ ਲਗਾਈ ਜਾਵਾਂਗੇ, ਨਾਲੇ ਸੀਨ ਲਗਾ ਦਾਂਗੇ। ਇਸ ਤਰੀਕੇ ਆਪਾਂ ਸਾਰੇ ਸੀਨ ਲਗਾਵਾਂਗੇ। ਇਸ ਤਰੀਕੇ ਆਪਣਾ ਨੈਕ ਪਾਉਣ ਤੋਂ, ਨੈਕ ਦੀ ਕਟਾਈ ਕਰਨ ਤੋਂ, ਨੈਕ ਦਾ ਪੈਚ ਪਾਉਣ ਤੋਂ ਪਹਿਲਾਂ ਹੀ ਆਪਾਂ ਇਸ ਤਰੀਕੇ ਪੈਚ ਤਿਆਰ ਕਰ ਲਿਆ ਵੇ। ਹੁਣ ਆਪਾਂ ਨੋਰਮਲੀ ਜਿਵੇਂ ਸਿੰਪਲ ਆਪਾਂ ਪੈਚ ਪਾਉਂਦੇ ਹਾਂ ਨੈਕ ਦਾ, ਉਸ ਤਰ੍ਹਾਂ ਆਪਾਂ ਨੈਕ ਪਾਵਾਂਗੇ। ਇਹ ਆਪਣੀ ਚੁਆਇਸ ਹੁੰਦੀ ਕਸਟਮਰ ਦੀ, ਉਹਨਾਂ ਨੇ ਕਿਹੜਾ ਡਿਜ਼ਾਈਨ ਪਾਉਣਾ, ਚੌਰਸ ਪਾਉਣਾ ਜਾਂ ਗੋਲ ਪਵਾਉਣਾ ਜਾਂ ਯੂ ਕੱਟ ਪਵਾਉਣਾ। ਇਹ ਯੂ ਕੱਟ ਹੈ, ਇਹਨੂੰ ਆਪਾਂ ਸਿੰਪਲ ਜਿਵੇਂ ਆਪਾਂ ਤਿਆਰ ਕਰਦੇ ਹਾਂ, ਉਸੇ ਤਰੀਕੇ ਤਿਆਰ ਕਰਾਂਗੇ।
ਇਸ ਤਰੀਕੇ ਹੁਣ ਆਪਣਾ ਨੈਕ ਤਿਆਰ ਹੋ ਗਿਆ। ਇਸ ਤਰ੍ਹਾਂ ਨੈਕ ਦੀ ਕਟਾਈ ਤੋਂ ਪਹਿਲਾਂ ਆਪਾਂ ਡਿਜ਼ਾਈਨ ਪੱਟੀ ਨਾਲ ਤਿਆਰ ਕਰ ਲਿਆ। ਇਸ ਤਰ੍ਹਾਂ ਆਪਣਾ ਸਲਵਾਰ ਨਾਲ ਦਾ ਕੱਪੜਾ ਬਚਿਆ ਨਹੀਂ ਸੀਗਾ। ਆਪਾਂ ਕਮੀਜ਼ ਦੇ ਬੈਕ ਪੱਲੇ ਤੋਂ ਕੱਪੜਾ ਕੱਟ ਕੇ ਇਸ ਤਰ੍ਹਾਂ ਆਪਾਂ ਡਿਜ਼ਾਈਨ ਤਿਆਰ ਕਰ ਲਿਆ। ਉੱਪਰ ਲੈਸ ਲਗਾ ਕੇ ਸਿੰਪਲ ਨੈਕ ਨੂੰ ਫੈਂਸੀ ਨੈਕ ਤਿਆਰ ਕਰਿਆ। ਤੁਸੀਂ ਵੀ ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ, ਕਮੈਂਟ ਕਰਨਾ, ਖੁਦ ਟਰਾਈ ਵੀ ਕਰਨਾ।